ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਜੋਗੀਆਂ ਦੀ ਧੀ ਭਾਰਤੀ। ਅਨਪੜ੍ਹਤਾ, ਗਰੀਬੀ ਅਤੇ ਅੰਧ ਵਿਸ਼ਵਾਸ ਦੀ ਭੇਂਟ ਚੜ੍ਹੀ ਕੁਪੋਸ਼ਣ ਦੀ ਸ਼ਿਕਾਰ ਹੋਣ ਕਾਰਨ ਪਿੰਜਰ ਬਣ ਚੁੱਕੀ ਬੱਚੀ ਭਾਰਤੀ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਮਰਨ ਕਿਨਾਰੇ ਹੋਈ ਸੁਪਨਿਆਂ ਦੇ ਘਰ ਦੇ ਬਾਹਰ ਪਾਰਕ ਵਿੱਚ ਪਈ ਸੀ। ਉਸ ਉੱਪਰ ਦਿੱਤਾ ਹੋਇਆ ਡੱਬੀਦਾਰ ਕੱਪੜਾ ਉਸ ਦੀ ਪਿੱਠ ਦੇ ਰਿਸਦੇ ਜ਼ਖਮਾਂ ਨਾਲ ਚਿੰਬੜਿਆ ਹੋਇਆ ਸੀ। ਜਿਉਂ-ਜਿਉਂ ਕੱਪੜਾ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਬੱਚੀ ਪੀੜ ਨਾਲ ਕੁਰਲਾ ਉੱਠਦੀ ਸੀ। ਉਸ ਦੇ ਪੇਟ ਅੰਦਰ ਵੀ ਪਾਣੀ ਭਰਿਆ ਹੋਇਆ ਸੀ। ਉਸ ਨੂੰ ਮਲੋਟ ਤੋਂ ਇੱਥੇ ਲੈ ਕੇ ਆਉਣ ਵਾਲਾ ਨੇਕ ਦਿਲ ਇਨਸਾਨ ਰਿਸ਼ੀ ਬਾਊ ਸੀ। ਉਹ ਤਰਸ ਦੇ ਆਧਾਰ ਤੇ ਪਿਛਲੇ ਤਿੰਨ ਮਹੀਨੇ ਤੋਂ ਭਾਰਤੀ ਅਤੇ ਉਸ ਦੇ ਪਰਿਵਾਰ ਦੀ ਸਹਾਇਤਾ ਵਿੱਚ ਲੱਗਾ ਹੋਇਆ ਸੀ। ਪੰਜ ਮਹੀਨੇ ਪਹਿਲਾਂ ਖੇਡਦਿਆਂ ਖੇਡਦਿਆਂ ਪਿੱਛੇ ਲੱਗੀ ਹੋਈ ਧੂਣੀ ਵਿੱਚ ਡਿੱਗਣ ਨਾਲ ਉਸ ਦੀ ਪਿੱਠ ਪੂਰੀ ਤਰ੍ਹਾਂ ਝੁਲਸ ਗਈ ਸੀ। ਉੱਪਰੋਂ ਥਲੀ ਹੋਈਆਂ ਧੀਆਂ ਵਿੱਚੋਂ ਭਾਰਤੀ ਚੌਥੇ ਨੰਬਰ ਤੇ ਸੀ। ਉਸ ਦਾ ਬਾਪ ਦਿਆਲਾ ਸਿੰਘ ਉਸ ਦੀ ਇਸ ਤਰਸਯੋਗ ਹਾਲਤ ਦਾ ਫਾਇਦਾ ਉਠਾਉਂਦਾ ਹੋਇਆ ਉਸ ਨੂੰ ਨਾਲ ਲੈ ਕੇ ਭੀਖ ਮੰਗਦਾ ਫਿਰਦਾ ਸੀ। ਇੱਕ ਦਿਨ ਦਿਆਲਾ ਭਾਰਤੀ ਨੂੰ ਮਲੋਟ ਦੇ ਕਿਸੇ ਬਾਜ਼ਾਰ ਵਿੱਚ ਬੱਚਿਆਂ ਦੇ ਡਾਕਟਰ ਨੂੰ ਦਿਖਾਉਣ ਗਿਆ, ਪਰ ਡਾਕਟਰ ਨੇ ਭਾਰਤੀ ਦੀ ਹਾਲਤ ਵੇਖ ਕੇ ਉਸ ਨੂੰ ਜਵਾਬ ਦੇ ਦਿੱਤਾ। ਉੱਥੋਂ ਦੇ ਇੱਕ ਦੁਕਾਨਦਾਰ ਰਿਸ਼ੀ ਬਾਊ ਨੂੰ ਉਸ ਬੱਚੀ ਤੇ ਤਰਸ ਆਇਆ। ਉਸ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਸ ਬੱਚੀ ਲਈ ਮਦਦ ਦੀ ਗੁਹਾਰ ਲਗਾਈ ਤੇ ਸਭ ਤੋਂ ਪਹਿਲਾਂ ਉਸ ਨੂੰ ਮਲੋਟ ਦੇ ਸਿਵਲ ਹਸਪਤਾਲ ਲੈ ਕੇ ਗਿਆ, ਪਰ ਉੱਥੋਂ ਦੇ ਡਾਕਟਰਾਂ ਨੇ ਉਹਦੀ ਬਾਂਹ ਨਾ ਫੜੀ। ਅਖੀਰ ਪੁੱਛਦੇ ਪੁਛਾਉਂਦੇ ਰਿਸ਼ੀ ਬਾਊ ਉਹਨੂੰ ਫਰੀਦਕੋਟ ਦੇ ਇੱਕ ਨਾਮਵਰ ਹਸਪਤਾਲ ਵਿੱਚ ਲੈ ਗਿਆ ਤੇ ਉੱਥੇ ਕਈ ਦਿਨਾਂ ਦੇ ਇਲਾਜ ਦੌਰਾਨ ਉਹ ਭਾਰਤੀ ਤੇ ਉਸਦੇ ਪਰਿਵਾਰ ਦੇ ਨਾਲ ਹੀ ਰਿਹਾ। ਰਾਤ ਨੂੰ ਬਾਹਰ ਉਹ ਆਪਣੀ ਗੱਡੀ ਵਿੱਚ ਹੀ ਸੌਂਦਾ। ਉਸਨੇ ਨਾ ਸਿਰਫ ਭਾਰਤੀ ਦੀ ਬਲਕਿ ਉਸਦੇ ਪਰਿਵਾਰ ਦੀ ਵੀ ਆਰਥਿਕ ਸਹਾਇਤਾ ਕੀਤੀ। ਭਾਰਤੀ ਦੇ ਉੱਥੇ ਚੱਲੇ ਇਲਾਜ ਉੱਪਰ ਕੋਈ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਖਰਚਾ ਵੀ ਹੋ ਗਿਆ। ਇੰਨੀ ਮਦਦ ਕਰਨ ਦੇ ਬਾਵਜੂਦ ਵੀ ਭਾਰਤੀ ਦੇ ਮਾਪਿਆਂ ਦਾ ਰਿਸ਼ੀ ਬਾਊ ਪ੍ਰਤੀ ਰਵੱਈਆ ਬੇਰੁਖੀ ਵਾਲਾ ਹੀ ਰਿਹਾ। ਉਹ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਦੇ ਹਸਪਤਾਲ ਵਿੱਚੋਂ ਭਾਰਤੀ ਨੂੰ ਲੈ ਗਏ ਤੇ ਜੋਗੀ ਹੋਣ ਕਾਰਨ ਦਿਆਲਾ ਉਸ ਦਾ ਦੇਸੀ ਜੜੀ ਬੂਟੀਆਂ ਨਾਲ ਇਲਾਜ ਕਰਦਾ ਰਿਹਾ ਤੇ ਨਾਲ ਹੀ ਉਸਨੇ ਉਸ ਦੇ ਜ਼ਖਮਾਂ ਨੂੰ ਵਿਖਾ ਕੇ ਆਪਣਾ ਭੀਖ ਮੰਗਣ ਵਾਲਾ ਧੰਦਾ ਚਾਲੂ ਰੱਖਿਆ। ਪਤਾ ਲੱਗਣ ਤੇ ਰਿਸ਼ੀ ਬਾਊ ਇਸ ਵਾਰ ਭਾਰਤੀ ਤੇ ਉਸ ਦੇ ਬਾਪ ਦਿਆਲੇ ਨੂੰ ਖੁਦ ਹਸਨਪੁਰ ਲੈ ਆਇਆ। ਭਾਰਤੀ ਦੀ ਹਾਲਤ ਵੇਖ ਕੇ ਗੁਰਪ੍ਰੀਤ ਬਾਈ ਦਾ ਦਿਲ ਬਹੁਤ ਬੇਚੈਨ ਹੋਇਆ। ਇੰਨੀ ਛੋਟੀ ਉਮਰ ਦੇ ਬੱਚੇ ਨੂੰ ਇਸ ਤਰ੍ਹਾਂ ਜ਼ਖਮਾਂ ਦੀ ਪੀੜ ਨਾਲ ਕੁਰਲਾਉਂਦੇ ਹੋਏ ਉਸਨੇ ਪਹਿਲੀ ਵਾਰ ਵੇਖਿਆ ਤੇ ਮਹਿਸੂਸ ਕੀਤਾ ਸੀ। ਭਾਰਤੀ ਦਾ ਇਲਾਜ ਚੰਗੇ ਹਸਪਤਾਲ ਵਿੱਚ ਚਲਾਇਆ ਗਿਆ। ਭਾਰਤੀ ਆਪਣੇ ਮਾਂ-ਬਾਪ ਤੋਂ ਦੂਰ ਨਹੀਂ ਸੀ ਹੋਣਾ ਚਾਹੁੰਦੀ, ਇਸ ਲਈ ਉਸਦੇ ਮਾਂ-ਬਾਪ ਤੇ ਦੋ ਭੈਣਾਂ ਨੂੰ ਵੀ ਸੰਸਥਾ ਵਿੱਚ ਰੱਖਿਆ ਗਿਆ ਤੇ ਉਹਨਾਂ ਦੀ ਆਰਥਿਕ ਸਹਾਇਤਾ ਵੀ ਕੀਤੀ ਗਈ। ਇਸ ਇਲਾਜ ਨਾਲ ਭਾਰਤੀ ਕਾਫੀ ਹੱਦ ਤੱਕ ਠੀਕ ਹੋ ਗਈ ਸੀ, ਪਰ ਦਿਆਲਾ ਜ਼ਿੱਦ ਕਰਕੇ ਫਿਰ ਭਾਰਤੀ ਨੂੰ ਵਾਪਸ ਲੈ ਗਿਆ। ਇਸ ਵਾਰ ਉਹ ਮਲੋਟ ਦੀ ਥਾਂ ਗਿੱਦੜਬਾਹੇ ਚਲਾ ਗਿਆ ਤੇ ਉੱਥੇ ਵੀ ਉਸਨੇ ਫਿਰ ਤੋਂ ਭਾਰਤੀ ਨੂੰ ਜ਼ਰੀਆ ਬਣਾ ਕੇ ਭੀਖ ਮੰਗਣਾ ਜਾਰੀ ਰੱਖਿਆ। ਇਹ ਖਬਰ ਮਿਲਦਿਆਂ ਹੀ ਗੁਰਪ੍ਰੀਤ ਬਾਈ ਨੇ ਵਾਰ-ਵਾਰ ਫੋਨ ਕਰਕੇ ਭਾਰਤੀ ਨੂੰ ਫਿਰ ਸੁਪਨਿਆਂ ਦੇ ਘਰ ਅੰਦਰ ਬੁਲਾ ਲਿਆ। ਇਸ ਵਾਰ ਉਸ ਦੀ ਹਾਲਤ ਪਹਿਲਾਂ ਤੋਂ ਵੀ ਬਦਤਰ ਹੋ ਗਈ ਸੀ। ਖੂਨ ਸਾਰਾ ਤਿੰਨ ਗ੍ਰਾਮ ਹੀ ਰਹਿ ਗਿਆ ਸੀ।
ਦਿਆਲਾ ਇਸ ਵਾਰ ਖਹਿੜਾ ਛੁਡਾ ਕੇ ਇੱਥੋਂ ਜਾਣਾ ਚਾਹੁੰਦਾ ਸੀ। ਉਸ ਦਾ ਬਹਾਨਾ ਸੀ ਕਿ ਉਸ ਦੀ ਘਰਵਾਲੀ ਦੇ ਬੱਚਾ ਹੋਣ ਵਾਲਾ ਹੈ, ਪਰ ਗੁਰਪ੍ਰੀਤ ਬਾਈ ਨੇ ਉਹਦਾ ਬਹਾਨਾ ਤਾੜਦਿਆਂ ਹੋਇਆਂ ਉਸ ਦੀ ਘਰਵਾਲੀ ਨੂੰ ਵੀ ਉੱਥੇ ਸੱਦ ਲਿਆ ਤੇ ਉਸਨੇ ਸੁਪਨਿਆਂ ਦੇ ਘਰ ਵਿੱਚ ਆਪਣੀ ਪੰਜਵੀਂ ਬੱਚੀ ਨੂੰ ਜਨਮ ਦਿੱਤਾ। ਇਸ ਬੱਚੀ ਦਾ ਨਾਂ ਰੌਸ਼ਨੀ ਰੱਖਿਆ ਗਿਆ ਤੇ ਜੱਚਾ ਬੱਚਾ ਦੀ ਚੰਗੀ ਦੇਖਭਾਲ ਕੀਤੀ ਗਈ। ਪਰ ਭਾਰਤੀ ਦੇ ਮਾਂ-ਪਿਓ ਪਤਾ ਨਹੀਂ ਕਿਸ ਅਨਕ੍ਰਿਤਗਨ ਮਿੱਟੀ ਦੇ ਬਣੇ ਹੋਏ ਸਨ ਕਿ ਦਸਵੇਂ ਦਿਨ ਹੀ ਨਵ ਜਨਮੀ ਬੱਚੀ ਨੂੰ ਮੱਥਾ ਟਿਕਾਉਣ ਦੇ ਬਹਾਨੇ ਉਹ ਭਾਰਤੀ ਨੂੰ ਇਕੱਲੀ ਛੱਡ ਕੇ ਇੱਥੋਂ ਚਲੇ ਗਏ। ਉਹਨਾਂ ਦੀ ਬੋਲਬਾਣੀ ਇਸ ਤਰ੍ਹਾਂ ਦਾ ਪ੍ਰਭਾਵ ਛੱਡਦੀ ਸੀ ਜਿਵੇਂ ਉਹਨਾਂ ਨੂੰ ਜ਼ਬਰਦਸਤੀ ਕੈਦ ਕਰਕੇ ਇੱਥੇ ਰੱਖਿਆ ਗਿਆ ਹੋਵੇ। ਚਾਹੇ ਭਾਰਤੀ ਨੂੰ ਇੱਥੇ ਉਹਦੇ ਮਾਂ-ਬਾਪ ਨਾਲੋਂ ਵੱਧ ਪਿਆਰ, ਦੁਲਾਰ ਤੇ ਸੁੱਖ ਸਹੂਲਤਾਂ ਮਿਲਦੀਆਂ, ਪਰ ਲਹੂ ਦੀ ਖਿੱਚ ਜਦ ਵੀ ਉਬਾਲਾ ਮਾਰਦੀ, ਉਹ ਉਹਨਾਂ ਨੂੰ ਮਿਲਣ ਲਈ ਬਹੁਤ ਰੋਂਦੀ ਕੁਰਲਾਉਂਦੀ। ਪਰ ਉਹਨਾਂ ਲਈ ਭਾਰਤੀ ਦਾ ਇਲਾਜ ਆਪਣੇ ਬਾਕੀ ਕੰਮਾਂ ਕਾਜਾਂ ਦੇ ਮੁਕਾਬਲੇ ਇੱਕ ਵਾਧੂ ਦਾ ਬੋਝ ਲੱਗਦਾ। ਭਾਰਤੀ ਪਹਿਲਾਂ ਨਾਲੋਂ ਹੁਣ ਬਹੁਤ ਠੀਕ ਹੈ। ਉਸ ਦੇ ਜ਼ਖਮ ਸੁੱਕ ਚੁੱਕੇ ਹਨ ਤੇ ਹੁਣ ਕੁਝ ਮਾਹਰ ਡਾਕਟਰਾਂ ਵੱਲੋਂ ਉਸ ਦੀ ਰੀੜ੍ਹ ਦੀ ਹੱਡੀ ਸਿੱਧੀ ਕਰਨ ਲਈ ਆਪਰੇਸ਼ਨ ਦੀ ਤਿਆਰੀ ਚੱਲ ਰਹੀ ਹੈ। ਅੱਜ ਕੱਲ੍ਹ ਭਾਰਤੀ ਸੰਸਥਾ ਦੇ ਸਭ ਤੋਂ ਨਟਖਟ ਬੱਚਿਆਂ ਵਿੱਚੋਂ ਇੱਕ ਹੈ। ਉਹ ਆਪਣੇ ਮਾਂ-ਬਾਪ ਵਾਂਗ ਹੀ ਜ਼ਿੱਦੀ ਤੇ ਲੜ ਕੇ ਆਪਣੀ ਗੱਲ ਮਨਵਾ ਲੈਣ ਵਾਲੀ ਕੁੜੀ ਹੈ। ਕਦੀ ਉਹ ਮਾਂ-ਬਾਪ ਕੋਲ ਜਾਣ ਦੀ ਜ਼ਿੱਦ ਕਰ ਬਹਿੰਦੀ ਹੈ ਤੇ ਜ਼ਮੀਨ ਤੇ ਲਿਟਦੀ ਹੈ, ਕਦੀ ਚੰਡੀਗੜ੍ਹ ਪਿਕਨਿਕ ਤੇ ਜਾਣ ਦੀ ਮੰਗ ਰੱਖਦੀ ਹੈ। ਉਹ ਹਾਜ਼ਰ ਜਵਾਬ ਵੀ ਸਿਰੇ ਦੀ ਹੈ ਤੇ ਗੁਰਪ੍ਰੀਤ ਬਾਈ ਉਸ ਦੇ ਹਰ ਨਾਜ਼ ਨਖਰੇ ਨੂੰ ਉਠਾਉਂਦੇ ਹੋਏ ਕਦੀ ਉਸ ਨੂੰ ਰੋਂਦੀ ਨੂੰ ਵਰਾਉਂਦੇ ਹਨ ਤੇ ਕਦੀ ਮਿਰਚ ਜੀ ਕਹਿ ਕੇ ਕੁਤਕਤਾਰੀਆਂ ਕੱਢਦੇ, ਹਸਾਉਂਦੇ ਤੇ ਖਿਡਾਉਂਦੇ ਹੋਏ ਉਸ ਨੂੰ ਖੁਸ਼ਹਾਲ ਜ਼ਿੰਦਗੀ ਦੀ ਰਾਹ ਦੇ ਸੁਪਨੇ ਵਿਖਾਉਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ। ਉਸ ਦੀ ਦੁਰਦਸ਼ਾ ਲਈ ਉਸ ਦੇ ਮਾਂ-ਬਾਪ ਦੀ ਅਨਪੜ੍ਹਤਾ ਤੇ ਅੰਧ ਵਿਸ਼ਵਾਸ ਨੂੰ ਜ਼ਿੰਮੇਵਾਰ ਮੰਨਦਿਆਂ ਹੋਇਆਂ ਅਕਸਰ ਸੰਸਥਾ ਵੱਲੋਂ ਭਾਰਤੀ ਦੇ ਹੱਥ ਵਿੱਚ ਪੋਸਟਰ ਪਕੜਾ ਕੇ ਜੋਗੀ ਬਰਾਦਰੀ ਨੂੰ ਬੇਟੀਆਂ ਪੜ੍ਹਾਉਣ ਦੀ ਅਪੀਲ ਕੀਤੀ ਜਾਂਦੀ ਹੈ।